ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਆਪਣੇ ਪਿੰਡ ਸ਼ਾਹਪੁਰ ਵਿਖੇ ਡਾਕਟਰ ਅਸ਼ਨੀ ਕੁਮਾਰ ਸ਼ਾਹਪੁਰੀ ਸਰਪੰਚ ਦੇ ਵੱਲੋਂ ਅਤੇ ਜ਼ਿਲ੍ਹਾ ਵਾਇਸ ਪ੍ਰਧਾਨ ਆਮ ਆਦਮੀ ਪਾਰਟੀ ਜਲੰਧਰ ਵੱਲੋਂ 10-11 ਤਰੀਕ ਨੂੰ ਡੈਰੀ ਦੇ ਕੋਲ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਆਧਾਰ ਕਾਰਡ ਦੇ ਸੰਬੰਧੀ ਸਾਰੇ ਕੰਮ ਅਤੇ ਜਾਤੀ ਸਰਟੀਫਿਕੇਟ ਬਣਵਾਉਣ ਦੇ ਲਈ ਵਿਸ਼ੇਸ਼ ਕੈਂਪ ਲਗਾਇਆ ਜਾ ਰਿਹਾ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਵੱਧ ਤੋਂ ਵੱਧ ਇਸ ਕੈਂਪ ਦਾ ਲਾਹਾ ਲੈਣ ਦੀ ਕਿਰਪਾਲਤਾ ਕਰਨੀ। ਸੋ ਕੱਲ੍ਹ 10 ਵਜੇ ਡੈਰੀ ਦੇ ਕੋਲ ਆਧਾਰ ਕਾਰਡ ਦੇ ਸੰਬੰਧੀ ਅਤੇ ਜਾਤੀ ਸਰਟੀਫਿਕੇਟ ਦੇ ਸੰਬੰਧੀ ਬਣਵਾਉਣ ਅਤੇ ਮਿਤੀ, ਡੇਟ ਆਫ ਬਰਥ ਸਹੀ ਕਰਵਾਉਣ ਦੇ ਸੰਬੰਧੀ ਕੈਂਪ ਲਗਾਇਆ ਜਾ ਰਿਹਾ ਹੈ। ਜੇਕਰ ਕਿਸੇ ਵੀਰ ਜਾਂ ਭੈਣ ਨੇ ਜਾਂ ਆਪਣੇ ਮਾਤਾ ਪਿਤਾ ਬੱਚਿਆਂ ਦਾ ਆਧਾਰ ਕਾਰਡ ਕੋਈ ਸਹੀ ਕਰਵਾਉਣਾ ਹੋਵੇ ਜਾਂ ਨਵਾਂ ਬਣਵਾਉਣਾ ਹੋਵੇ, ਤਾਂ ਉਹ ਡੈਰੀ ਦੇ ਕੋਲ 10 ਵਜੇ ਪਹੁੰਚ ਕੇ ਕੈਂਪ ਦੇ ਵਿੱਚ ਆਧਾਰ ਕਾਰਡ ਸੰਬੰਧੀ ਆਪਣੇ ਕੰਮ ਕਰਵਾ ਸਕਦੇ ਹਨ। ਇਸ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਸ਼ਾਹਪੁਰ ਤਹਿਸੀਲ ਫਿਲੌਰ ਜ਼ਿਲ੍ਹਾ ਜਲੰਧਰ ਵਿਖੇ ਡਾਕਟਰ ਅਸ਼ਨੀ ਕੁਮਾਰ ਸ਼ਾਹਪੁਰੀ ਸਰਪੰਚ ਅਤੇ ਜ਼ਿਲ੍ਹਾ ਵਾਇਸ ਪ੍ਰਧਾਨ ਆਮ ਆਦਮੀ ਪਾਰਟੀ SC (ਵਿੰਗ) ਜਲੰਧਰ ਵੱਲੋਂ ਪਿੰਡ ਵਾਸੀਆਂ ਨੂੰ ਸੇਵਾ ਕੇਂਦਰ ਨਾਲ ਸਬੰਧਤ ਸੇਵਾਵਾਂ ਜਿਨ੍ਹਾਂ ਵਿੱਚ ਆਧਾਰ ਕਾਰਡ, ਜ਼ਨਮ ਸਰਟੀਫਿਕੇਟ, ਜਾਤੀ ਸਰਟੀਫਿਕੇਟ ਆਦਿ ਨਾਲ ਸਬੰਧਤ ਸੇਵਾਵਾਂ ਸੰਬੰਧੀ ਵਿਸ਼ੇਸ਼ ਕੈਂਪ ਲਗਾਇਆ ਗਿਆ। ਇਸ ਮੌਕੇ ਡਾਕਟਰ ਅਸ਼ਨੀ ਕੁਮਾਰ ਸ਼ਾਹਪੁਰੀ ਨਾਲ ਜਸਵਿੰਦਰ ਕੁਮਾਰ ਖੁੱਤਣ ਸੱਕਤਰ, ਜਸਪਾਲ ਸਿੰਘ ਚੰਦੀ, ਮਨਦੀਪ ਸਿੰਘ ਸ਼ਾਹਪੁਰ, ਸੁਖਦੇਵ ਸਿੰਘ ਮੋਮੀ, ਹੰਸ ਰਾਜ ਖੁੱਸਣ, ਅਸ਼ੋਕ ਕੁਮਾਰ ਸੁੰਦਰ ਪੰਚ, ਅਸ਼ੋਕ ਕੁਮਾਰ ਸ਼ਰਮਾ ਪੰਚ ਅਤੇ ਹੋਰ ਪਿੰਡ ਵਾਸੀ ਮੌਜੂਦ ਸਨ। ਇਸ ਮੌਕੇ ਡਾਕਟਰ ਅਸ਼ਨੀ ਕੁਮਾਰ ਸ਼ਾਹਪੁਰੀ ਜੀ ਨੇ ਕਿਹਾ ਕਿ ਪਿੰਡ ਸ਼ਾਹਪੁਰ ਦੇ ਵਸਨੀਕਾਂ ਦੀਆਂ ਮੁਸ਼ਕਲਾਂ ਦੂਰ ਕਰਨ ਲਈ ਅਜਿਹੇ ਵਿਸ਼ੇਸ਼ ਉਪਰਾਲੇ ਨਿਰੰਤਰ ਜਾਰੀ ਰਹਿਣਗੇ। ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਰਾਜਾ ਕੋਟਲੀ, ਗੁਰਸ਼ਾਨ ਸਿੰਘ ਨਾਗੀ, ਰਾਮ ਪ੍ਰਕਾਸ਼ ਟੋਨੀ ਦੀ ਵਿਸ਼ੇਸ਼ ਰਿਪੋਰਟ।
ਮੈਂ ਕੰਟਰੋਲ ਕਰਾਇਆ ਤੋਂ।
ਸਾਡਾ ਆਧਾਰ ਕਾਰਡ ਦਾ ਕੈਂਪ ਲੱਗਾ। ਆਧਾਰ ਕਾਰਡ ਦੇ ਕੈਂਪ ਦੇ ਨਾਲ ਨਾਲ ਅਸੀਂ ਜਾਤੀ ਸਰਟੀਫਿਕੇਟ, ਰਿਹਾਇਸ਼ ਸਰਟੀਫਿਕੇਟ, ਜਨਮ ਸਰਟੀਫਿਕੇਟ ਅਪਡੇਟ ਕਰ ਰਹੇ ਹਾਂ।
ਇਹ ਕੈਂਪ ਕਿਹੜੇ ਪਿੰਡ ਲੱਗਿਆ ਹੈ ਜੀ?
ਇਹ ਪਿੰਡ ਲੱਗਾ ਸ਼ਾਹਪੁਰ।
ਕਿਹਦੀ ਅਗਵਾਈ ਦੇ ਵਿੱਚ ਹੈ ਜੀ?
ਇਹ ਡੀਸੀ ਸਰ ਦੀ ਅਗਵਾਈ ਦੇ ਅੰਡਰ ਲੱਗਾ।
ਅੱਛਾ ਜੀ, ਸਰਪੰਚ ਸਾਹਿਬ ਵੀ ਮੌਕੇ ਤੇ ਮੌਜੂਦ ਹੈ?
ਹਾਂਜੀ।
ਸਰਪੰਚ ਸਾਹਿਬ ਮੌਕੇ ਤੇ ਮੌਜੂਦ ਹੈ?
ਹਾਂਜੀ, ਸਰਪੰਚ ਸਾਹਿਬ ਮੌਕੇ ਤੇ ਮੌਜੂਦ ਹੈ। ਬਹੁਤ ਮਦਦ ਕੀਤੀ ਸਾਡੀ ਕੈਂਪ ਨੇ। ਸਾਰੇ ਪਿੰਡ ਵਾਸੀ ਵਧੀਆ ਹੈ। ਆਓ ਜੀ ਅੱਗੇ।
ਸਰ, ਜਿਵੇਂ ਕਿ ਸਰਪੰਚ ਦੀ ਸੇਵਾ ਦਾ ਮੌਕਾ ਦੇਣ ਤੋਂ ਬਾਅਦ ਮੈਂ ਆਪਣੇ ਤੌਰ 'ਤੇ ਪਿੰਡ ਦਾ ਇੱਕ ਸਰਵੇਖਣ ਕਰਨ ਲਈ ਡੋਰ ਟੂ ਡੋਰ ਇੱਕ ਮੁਹਿੰਮ ਸ਼ੁਰੂ ਕੀਤੀ ਆ। ਉਹਦੇ ਵਿੱਚ ਮੈਂ ਬਤੌਰ ਸਰਪੰਚ ਪਬਲਿਕ ਦੇ ਘਰ ਘਰ ਜਾ ਕੇ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਆ, ਉਹ ਉਹਨਾਂ ਦੀ ਜਾਣਕਾਰੀ ਲੈਂਦੇ ਹੋਏ ਅਤੇ ਜਿਹੜਾ ਉਹਨਾਂ ਨੇ ਮੈਨੂੰ ਸਰਪੰਚੀ ਦੀ ਇੱਕ ਜ਼ਿੰਮੇਵਾਰੀ ਦਿੱਤੀ ਆ, ਉਹਦਾ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ। ਅਤੇ ਉਸ ਧੰਨਵਾਦੀ ਦੌਰੇ ਦੌਰਾਨ ਜਦੋਂ ਮੈਂ ਹਰੇਕ ਦੇ ਨਾਲ ਗੱਲ ਕਰਦਾ ਤਾਂ ਉਹਨਾਂ ਦੀਆਂ ਜਿਹੜੀਆਂ ਬੁਨਿਆਦੀ ਮੁਸ਼ਕਲਾਂ ਆ, ਜਿਹੜੀਆਂ ਕਿ ਦੂਰ ਕਰਨਾ ਮੇਰਾ ਇੱਕ ਫਰਜ਼ ਆ, ਉਹਨੂੰ ਮੁੱਖ ਰੱਖਦੇ ਹੋਏ ਆਧਾਰ ਕਾਰਡ ਨਾਲ ਸੰਬੰਧਿਤ ਅਤੇ ਸਰਟੀਫਿਕੇਟ, ਕਾਸਟ ਸਰਟੀਫਿਕੇਟ ਹੋ ਗਏ ਜਾਂ ਆਪਣੇ ਡੇਟ ਆਫ ਬਰਥ ਹੋ ਗਏ, ਡੈਥ ਸਰਟੀਫਿਕੇਟ ਹੋ ਗਏ, ਜਿੰਨੀਆਂ ਵੀ ਸੁਵਿਧਾ ਸੈਂਟਰ ਦੇ ਨਾਲ ਸੰਬੰਧਿਤ ਸੇਵਾਵਾਂ ਹੈਗੀਆਂ, ਜਿਹੜੀਆਂ ਕਿ ਸਾਡੇ ਸਰਕਾਰ ਆਪ ਦੇ ਦੁਆਰ ਤਹਿਤ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਇਹ ਉਪਰਾਲਾ ਕੀਤਾ ਹੋਇਆ, ਉਸ ਨੂੰ ਮੁੱਖ ਰੱਖਦੇ ਹੋਏ ਉਹਦੇ ਤਹਿਤ ਇੱਕ ਸੁਵਿਧਾ ਸੇਵਾ ਕੇਂਦਰ ਦਾ ਜਿਹੜਾ ਆ ਸੈਂਟਰ ਵੱਲੋਂ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਕਿਸੇ ਵੀ ਮੇਰੇ ਪਿੰਡ ਵਾਸੀ ਨੂੰ ਜਿਹੜੀ ਕਿ ਪਿੰਡ ਤੋਂ ਬਾਹਰ ਜਾ ਕੇ ਇੱਕ ਤਾਂ ਆਪਣਾ ਟਾਈਮ ਵੇਸਟ ਕਰਕੇ ਅਤੇ ਦੂਸਰਾ ਤੇਲ ਅਤੇ ਫਾਈਨੈਂਸ਼ੀਅਲ ਤੌਰ 'ਤੇ ਲੋਸ ਹੁੰਦਾ ਸੀ, ਉਹਦੇ ਸਾਰੇ ਦੇ ਬਚਾਅ ਨੂੰ ਮੁੱਖ ਰੱਖਦੇ ਉਹਨਾਂ ਨੂੰ ਇੱਕ ਸਹੂਲਤ ਦੇਣ ਲਈ ਇਸ ਕੈਂਪ ਦਾ ਉਪਰਾਲਾ ਕੀਤਾ।
ਅਸੀਂ ਇੱਕ ਹੋਰ ਵੀ ਦੇਖਿਆ ਤੁਹਾਡੇ ਪਿੰਡ ਦੇ ਵਿੱਚ, ਤੁਸੀਂ ਦੇਖਿਆ ਜਿਹੜੇ ਮਕਾਨ ਖਸਤਾ, ਤੁਸੀਂ ਉਹਨਾਂ ਦਾ ਵੀ ਸਰਵਾ ਕਰਵਾਇਆ ਅੱਜ।
ਹਾਂਜੀ, ਉਹ PM ਯੋਜਨਾ ਦੇ ਤਹਿਤ ਜਿਹੜੇ ਜਿਹੜੇ ਲੋੜਵੰਦ ਗਰੀਬ ਬੇਸਹਾਰਾ ਵਿਅਕਤੀ ਹੈਗੇ ਆ ਮੇਰੇ ਪਿੰਡ ਦੇ ਵਿੱਚ, ਅਤੇ ਜਿਨ੍ਹਾਂ ਦੀ ਕੋਈ ਵੀ ਇਨਕਮ ਸੋਰਸ ਵੀ ਹੈ ਨਹੀਂ ਅਤੇ ਉਹ ਆਪਣੇ ਮਕਾਨ ਨਹੀਂ ਬਣਾ ਸਕਦੇ, ਅਤੇ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਸਰਵੇ ਮੁਤੱਲਕ ਜਿਨ੍ਹਾਂ ਦਾ ਜਾਇਜ਼ ਬਣਦਾ ਆ, ਉਹ ਮੈਂ ਅਫਸਰ ਸਾਹਿਬ ਆਏ ਸੀ ਮੇਰੇ ਨਾਲ ਅਤੇ ਅਸੀਂ ਪਿੰਡ ਦਾ।